ਨਵਾਂ ਜਨਮ ਕਹਾਣੀ ਜੋ ਕਿ ਜਸਵੀਰ ਕੌਰ ਧਾਲੀਵਾਲ ਵੱਲੋਂ ਲਿਖੀ ਗਈ ਹੈ, ਇੱਕ ਛੋਟੀ ਜਿਹੀ ਕਹਾਣੀ ਹੈ, ਬਹੁਤ ਹੀ ਸੋਹਣੀ ਕਹਾਣੀ ਜੋ ਸਿੱਖਿਆ ਦੇਣ ਵਾਲੀ ਕਹਾਣੀ ਹੈ। ਰਜਨੀ ਨੇ ਲੁਧਿਆਣਾ ਸ਼ਹਿਰ ਦੇ ਸਭ ਤੋਂ ਵਧੀਆ ਅੰਗਰੇਜ਼ੀ ਸਕੂਲ ਵਿੱਚ ਪਲੱਸ 2 ਤੱਕ ਦੀ ਪੜ੍ਹਾਈ ਕੀਤੀ ਤੇ ਅੱਗੇ ਦੀ ਪੜ੍ਹਾਈ ਲਈ ਕੈਨੇਡਾ ਜਾਣ ਦਾ ਸੋਚਿਆ। ਆਪਣੇ ਮੰਮੀ ਪਾਪਾ ਨੂੰ ਆਪਣੀ ਇੱਛਾ ਦੱਸੀ। ਉਹਨਾਂ ਨੇ ਵੀ ਉਸੇ ਵਕਤ ਹਾਂ ਕਰ ਦਿੱਤੀ। ਰਜਨੀ ਨੂੰ ਕੈਨੇਡਾ ਦੇ ਸ਼ਹਿਰ ਟੋਰਾਂਟੋ ਦੀ ਯੂਨੀਵਰਸਿਟੀ ਵਿੱਚ ਦਾਖਲਾ ਮਿਲ ਗਿਆ ਸੀ। ਅੱਜ ਉਹਨੇ ਕੈਨੇਡਾ ਨੂੰ ਜਾਣਾ ਸੀ। ਰਹਿਣ ਬਸੇਰੇ ਲਈ ਰਿਸ਼ਤੇਦਾਰ ਨਾਲ ਕਮਰਾ ਮਿਲ ਗਿਆ। ਇੰਨੇ ਵੱਡੇ ਸ਼ਹਿਰ ਦਾ ਖੁੱਲ੍ਹਾ-ਡੁੱਲ੍ਹਾ ਮਾਹੌਲ, ਕਾਲਜ ਦੇ ਚੁਫੇਰੇ ਫੈਲੀ ਹਰਿਆਵਲ, ਪੰਜਾਬ ਦੇ ਵੱਖ-ਵੱਖ ਸ਼ਹਿਰਾਂ, ਪਿੰਡਾਂ ਤੋਂ ਆਈਆਂ ਨਾਲ ਦੀਆਂ ਕੁੜੀਆਂ ਆਪਸ ਵਿੱਚ ਮਿਲ ਬੈਠਦੀਆਂ, ਗੱਲਾਂ ਬਾਤਾਂ ਕਰਦੀਆਂ। ਯੂਨੀਵਰਸਿਟੀ ਦੇ ਘਰ ਦੇ ਲਾਨ ਵਿੱਚ ਪੰਜਾਬ ਦੇ ਹਾਸੇ ਗੂੰਜਦੇ, ਨਿੱਤ ਨਵਾਂ ਸਿੱਖਣ ਪੜ੍ਹਨ ਨੂੰ ਮਿਲਦਾ। ਸਭ ਦੇ ਚਿਹਰਿਆਂ ਤੇ ਖੁਸ਼ੀ ਨਜ਼ਰ ਆਉਂਦੀ। ਦਿਨ ਕਦੋਂ ਲੰਘ ਜਾਂਦਾ ਪਤਾ ਹੀ ਨਾ ਲੱਗਦਾ। ਕਲਾਸਾਂ ਤੋਂ ਬਾਅਦ ਪੜ੍ਹਾਈ ਤੋਂ ਵਿਹਲੇ ਹੋ ਕੇ ਖਾਣ ਪੀਣ ਵੇਲੇ ਕੁੜੀਆਂ ਅਕਸਰ ਆਪੋ ਆਪਣੇ ਘਰਾਂ ਸਕੂਲਾਂ ਦੀਆਂ ਗੱਲਾਂ ਕਰਦੀਆਂ। ਇੱਕ ਦਿਨ ਪੰਜਾਬ ਤੋਂ ਸੰਗਰੂਰ ਦੇ ਇੱਕ ਪਿੰਡ ਸਾਡੇ ਨਾਲ ਇੱਕ ਨਵੀਂ ਕੁੜੀ ਪ੍ਰੀਤ ਆਈ। ਉਹ ਬਹੁਤ ਘੱਟ ਬੋਲਦੀ, ਚੁੱਪਚਾਪ ਸਾਨੂੰ ਸੁਣਦੀ ਰਹਿੰਦੀ। ਉਹਦਾ ਸਾਰਾ ਧਿਆਨ ਪੜ੍ਹਨ ਲਿਖਣ ਵੱਲ ਹੁੰਦਾ। ਪ੍ਰੀਤ ਲਾਇਬ੍ਰੇਰੀ ਵੀ ਬਹੁਤ ਜਾਂਦੀ। ਉਹਨੂੰ ਪੜ੍ਹਾਈ ਦੀ ਬਹੁਤ ਫਿਕਰ ਰਹਿੰਦੀ। ਉਹਦੀ ਪੜ੍ਹਨ ਲਿਖਣ ਦੀ ਆਦਤ ਮੈਨੂੰ ਉਸਦੇ ਨੇੜੇ ਲੈ ਗਈ। ਇਸ ਸਾਂਝ ਕਰਕੇ ਉਹਦੇ ਬਾਰੇ ਜਾਣਨ ਦਾ ਸਬੱਬ ਬਣਿਆ। ਇੱਕ ਸ਼ਾਮ ਉਸਨੇ ਮੇਰੇ ਕੋਲ ਦਿਲ ਦੀ ਗੱਲ ਖੋਲ੍ਹੀ। ਕਹਿਣ ਲੱਗੀ, ਕੁੜੀਆਂ ਨਾਲ ਮਿਲ ਕੇ ਬੈਠਣ ਟਾਈਮ ਮੇਰੇ ਕੋਲ ਕੋਈ ਗੱਲ ਨਹੀਂ ਹੁੰਦੀ ਕਿ ਮੈਂ ਬੋਲਾਂ। ਸਾਡੇ ਕੋਲ ਨਾ ਕੋਈ ਖੇਤ ਹੈ, ਨਾ ਕੋਈ ਵਧੀਆ ਘਰ। ਮੈਂ ਕੋਈ ਜ਼ਿਆਦਾ ਘੁੰਮੀ ਫਿਰੀ ਵੀ ਨਹੀਂ। ਸਰਕਾਰੀ ਸਕੂਲ ਵਿੱਚ ਪੜ੍ਹੀ ਹਾਂ। ਦਿਹਾੜੀਦਾਰ ਮਾਪਿਆਂ ਦੀ ਧੀ ਹਾਂ। ਕੈਨੇਡਾ ਦੀ ਇਸ ਯੂਨੀਵਰਸਿਟੀ ਵਿੱਚ ਪੜ੍ਹਨ ਆਉਣਾ ਮੇਰੇ ਜੀਵਨ ਦੀ ਵੱਡੀ ਘਟਨਾ ਹੈ। ਸਾਡੇ ਘਰ ਪਰਿਵਾਰ ਵਿੱਚ ਮੈਂ ਇਕੱਲੀ ਧੀ ਹਾਂ ਜਿਸ ਨੂੰ ਪੜ੍ਹ ਲਿਖ ਕੇ ਪੈਰਾਂ ਸਿਰ ਖੜੋਣ ਦਾ ਮੌਕਾ ਮਿਲਿਆ ਹੈ। ਇਹ ਸਭ ਮੇਰੇ ਸਕੂਲ ਦੀ ਉੱਚੀ ਸੋਚ ਰੱਖਣ ਵਾਲੀ ਮੇਰੀ ਅਧਿਆਪਕ ਸਦਕਾ ਸੰਭਵ ਹੋਇਆ ਹੈ, ਜਿਨ੍ਹਾਂ ਨੇ ਔਖੇ ਵੇਲੇ ਮੇਰਾ ਸਾਥ ਦਿੱਤਾ, ਮੈਨੂੰ ਜਿਉਣ ਦਾ ਸੁਪਨਾ ਦਿਖਾਇਆ। ਉਹਨਾਂ ਦਾ ਸੁਜਾਤਾ ਨਾਮ ਸੀ। ਅਚਾਨਕ ਉਹਨਾਂ ਦੀ ਬਦਲੀ ਸਾਡੇ ਪਿੰਡੋਂ ਉਹਨਾਂ ਦੇ ਆਪਣੇ ਸ਼ਹਿਰ ਹੋ ਗਈ ਤੇ ਉਹ ਮੇਰੇ ਤੋਂ ਦੂਰ ਹੋ ਗਏ। ਛੇਵੀਂ ਸੱਤਵੀਂ ਕਲਾਸ ਤੱਕ ਮੇਰਾ ਸਕੂਲ ਜਾਣ ਨੂੰ ਦਿਲ ਹੀ ਨਹੀਂ ਕਰਦਾ ਸੀ। ਘਰ ਮਾਪਿਆਂ ਕੋਲ ਵੀ ਪੈਸੇ ਦੀ ਕਮੀ ਸੀ। ਇੱਕ ਭੈਣ ਤੇ ਇੱਕ ਭਰਾ ਹੋਰ ਆ, ਇਸ ਲਈ ਕੋਈ ਪਾਪਾ ਨੂੰ ਕੋਈ ਦਿਲਚਸਪੀ ਨਹੀਂ ਸੀ ਸਾਨੂੰ ਪੜ੍ਹਾਉਣ ਦੀ। ਬਸ ਭਰਾ ਨੂੰ ਸਕੂਲ ਭੇਜਦੇ। ਫਿਰ ਅਚਾਨਕ ਮੈਂ ਬਿਮਾਰ ਹੋ ਗਈ। ਮੇਰੀ ਲੱਤਾਂ ਤੇ ਭਾਰ ਆਉਣੋਂ ਹਟ ਗਿਆ।
ਫਿਰ ਬਿਮਾਰੀ ਤੇ ਪੈਸੇ ਖਰਚ ਹੋਣ ਲੱਗ ਗਏ। ਕੁਝ ਪੈਸੇ ਦੀ ਕਮੀ ਤੇ ਕੁਝ ਡਾਕਟਰੀ ਦਵਾਈ ਨਾਲ ਮੇਰੀ ਵੀ ਸਿਹਤ ਨੂੰ ਫਰਕ ਨਾ ਪਿਆ। ਮਾਂ ਕਿਸੇ ਬਾਬੇ ਦੀ ਜਗ੍ਹਾ ਤੇ ਮੱਥਾ ਟੇਕਣ ਜਾਂਦੀ ਸੀ। ਮਾਂ ਮੈਨੂੰ ਉੱਥੇ ਉਸ ਜਗ੍ਹਾ ਤੇ ਲਿਜਾਣ ਲੱਗੀ। ਮੈਨੂੰ ਕੋਈ ਫਰਕ ਨਾ ਪੈਂਦਾ। ਆਖਰ ਮੈਨੂੰ ਬਸ ਮਰਨ ਲਈ ਘਰ ਛੱਡ ਦਿੱਤਾ। ਉਹਨਾਂ ਦਿਨਾਂ ਵਿੱਚ ਹੀ ਹੈੱਡਮਾਸਟਰ ਨੇ ਸਕੂਲ ਵਿੱਚੋਂ ਮੈਨੂੰ ਕੱਢ ਦਿੱਤਾ, ਕਿਉਂਕਿ ਮੈਂ 2 ਮਹੀਨੇ ਤੋਂ ਸਕੂਲ ਨਹੀਂ ਗਈ ਸੀ। ਫਿਰ ਮੇਰੀ ਅਧਿਆਪਕ ਸੁਜਾਤਾ ਮੈਡਮ ਨੂੰ ਮੇਰੇ ਬਾਰੇ ਪਤਾ ਲੱਗਿਆ ਤਾਂ ਸਾਡੇ ਘਰ ਆ ਗਈ। ਮੇਰੀ ਹਾਲਤ ਦੇਖ ਉਸ ਨੂੰ ਬਹੁਤ ਤਕਲੀਫ ਹੋਈ। ਸੁਜਾਤਾ ਮੈਡਮ ਨੇ ਮੇਰੇ ਮਾਪਿਆਂ ਤੋਂ ਮੈਨੂੰ ਆਪਣੇ ਨਾਲ ਲਿਜਾਣ ਦੀ ਤੇ ਡਾਕਟਰੀ ਇਲਾਜ ਕਰਵਾਉਣ ਦੀ ਇਜਾਜ਼ਤ ਮੰਗੀ। ਸੁਜਾਤਾ ਮੈਡਮ ਦੇ ਬਾਰ-ਬਾਰ ਕਹਿਣ ਤੇ ਮੇਰੇ ਮਾਂ-ਪਿਓ ਮੰਨ ਗਏ। ਉਹਨਾਂ ਪਹਿਲਾਂ ਮੇਰੇ ਬਹੁਤ ਇਲਾਜ ਕਰਵਾਇਆ, ਮੇਰਾ ਬਹੁਤ ਧਿਆਨ ਰੱਖਦੇ। ਪੂਰੇ 6 ਮਹੀਨੇ ਬਾਅਦ ਮੈਂ ਆਪਣੀ ਬਿਮਾਰੀ ਵਿੱਚੋਂ ਬਾਹਰ ਨਿਕਲੀ। ਫਿਰ ਮੈਡਮ ਜੀ ਨੇ ਮੈਨੂੰ ਪੜ੍ਹਨ ਲਈ ਪ੍ਰੇਰਿਤ ਕਰਨਾ, ਰੋਜ਼ ਮੈਨੂੰ ਕੁਝ ਨਵਾਂ ਸਿਖਾਉਂਦੇ। ਸੁਜਾਤਾ ਮੈਡਮ ਦੇ ਪ੍ਰੇਰਿਤ ਕਰਨ ਸਦਕਾ ਹੀ ਮੇਰਾ ਪੜ੍ਹਨ ਨੂੰ ਮਨ ਕਰਨ ਲੱਗ ਗਿਆ। ਇਹ ਮੇਰਾ ਨਵਾਂ ਜਨਮ ਹੋਇਆ ਸੀ। ਮੈਂ ਹੁਣ ਪੜ੍ਹਾਈ ਵਿੱਚ ਬਹੁਤ ਮਿਹਨਤ ਕਰਨ ਲੱਗੀ। 10ਵੀਂ ਤੱਕ ਮੇਰੇ ਵਧੀਆ ਨੰਬਰ ਆਉਣ ਲੱਗ ਗਏ। 12ਵੀਂ ਵਿੱਚ ਮੈਂ ਪਹਿਲੇ ਨੰਬਰਾਂ ਵਿੱਚ ਆ ਗਈ ਤੇ ਸੁਜਾਤਾ ਮੈਡਮ ਦੇ ਸਦਕਾ ਮੈਂ ਇੱਥੇ ਤੱਕ ਪਹੁੰਚ ਗਈ। ਮਿਹਨਤ ਤੇ ਲਗਨ ਨਾਲ ਹੁਣ ਮੈਂ ਪੜ੍ਹ ਲਿਖ ਕੇ ਆਪਣੇ ਜੀਵਨ ਵਿੱਚ ਕੁਝ ਬਣ ਕੇ ਸੁਜਾਤਾ ਮੈਡਮ ਦਾ ਸੁਪਨਾ ਪੂਰਾ ਕਰਨਾ। ਇਸ ਨਵੇਂ ਜਨਮ ਦਾ ਮੇਰਾ ਇਹੀ ਟੀਚਾ ਹੈ ਕਿ ਪੜ੍ਹ ਲਿਖ ਕੇ ਬਹੁਤ ਅੱਗੇ ਜਾਣਾ। ਧੰਨਵਾਦ।